ਸਾਡੇ ਮਾਨਯੋਗ ਸੀਐਮ ਸਾਹਿਬ ਜਿਹੜੀ ਨਸ਼ਾ ਵਿਰੋਧ ਜਿਹੜਾ ਯੁੱਧ ਚੱਲ ਰਿਹਾ ਕੈਂਪੇਨ ਔਰ ਆਰਗੇਨਾਈਜ਼ ਕ੍ਰਾਈਮ ਦੇ ਔਰ ਸਮਗਲਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ ਉਹਦੇ ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਤਿੰਨ ਦੋਸ਼ੀ ਫੜੇ ਆ ਇਹ ਨਾਰਕੋ ਆਰਮਸ ਤੇ ਹਵਾਲਾ ਨੈਟਵਰਕ ਹੈ ਪੈਨ ਉਹਨਾਂ ਕਹਿ ਸਕਦੇ ਆ ਇਹ ਤਿੰਨੋਂ ਦੋਸ਼ੀ ਦੋ ਇਹਨਾਂ ਚੋਂ ਜਿਹੜੇ ਹੈਗੇ ਤਰਨਤਨ ਡਿਸਟ੍ਰਿਕਟ ਦੇ ਨੇ ਇੱਕ ਅੰਮ੍ਰਿਤਸਰ ਰੂਰਲ ਦਾ ਦੋ ਜਣੇ ਜਿਹੜੇ ਇਹਦੇ ਚੋਂ ਮੇਨ ਨੇ ਹਰਪ੍ਰੀਤ ਤੇ ਗੁਰਪਾਲ ਇਹ ਮਲੇਸ਼ੀਆ ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਔਰ ਇਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ ਇੱਕ ਸਮਗਲਰ ਜਿਹੜਾ ਪਹਿਲਾਂ ਵੀ ਬੜਾ ਨਟੋਰੀਅਸ ਹੈਗਾ ਪਾਕਿਸਤਾਨ ਦਾ ਉਸ ਤੋਂ ਬਾਅਦ ਇਹ ਵਾਪਸ ਆਏ ਆਕੇ ਕਿਉਂਕਿ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ ਇਹਨਾਂ ਨੇ ਫੇਰ ਆਪਣਾ ਰਾਸਤਾ ਜਿਹੜਾ ਉਹਨਾਂ ਨੇ ਬਾਹਰ ਰੱਖਿਆ ਉਸ ਤੋਂ ਬਾਅਦ ਕਈ ਸੌਰਟੀਆਂ ਜਿਹੜੀਆਂ ਡਰੋਨ ਰਾਹੀਂ ਸਵਗਲ ਹੋਈਆਂ ਚਾਹੇ ਉਹ ਪਿਸਟਲ ਨੇ ਸਫਿਸਟੀਕੇਟਡ ਚਾਹੇ ਹੀਰੋਇਨ ਹੈ ਔਰ ਹਵਾਲੇ ਦਾ ਵੀ ਇਸ ਐਂਗਲ ਪੜਾ ਕਲੀਅਰ ਆਇਆ ਕਿ ਕਿਸ ਤਰ੍ਹਾਂ ਪੈਸਾ ਵਾਪਸ ਪਾਕਿਸਤਾਨ ਨੂੰ ਜਾਂਦਾ ਇਹਦੀ ਟੋਟਲ ਜਿਹੜੀ ਰਿਕਵਰੀ ਹੈ 2 ਕਿਲੋ .02 ਜਿਹੜੀ ਹੈਗੀ ਹੈ ਹੀਰੋਇਨ ਹੈ ਚਾਰ ਪਿਸਟਲ ਨੇ ਇਹਦੇ ਚ ਇੱਕ ਗਲੌਕ ਹੈ ਤੇ ਤਿੰਨ ਜਿਹੜੇ ਪਿਸਤਲ ਨੇ ਉਹ ਹੈਗੇ ਆ 30 ਬੋਰ ਦੇ ਨਾਲ 3 ਲੱਖ ਡਰਗ ਮੰਨੀ ਐ ਔਰ ਇੱਕ ਮੋਟਰਸਾਈਕਲ ਅਬਰਾਮਧ ਹੋਇਆ ਜਿਹੜੀ ਹਰਪ੍ਰੀਤ ਤੇ ਜਿਹੜਾ ਗੁਰਪਾਲ ਨੇ ਇਹ ਇੱਕ ਜਣਾ 2023 ਚ ਗਿਆ 23 ਚ ਵਾਪਸ ਆਇਆ ਸੌਰੀ 7 ਮਹੀਨੇ ਲਾ ਕੇ ਮਲੇਸ਼ੀਆ ਇੱਕ 2022 ਚ ਗਿਆ ਤੇ 23 ਚ ਵਾਪਸ ਆ ਗਿਆ ਸੋ ਜਿਹੜੀ ਇਹਦੇ ਚ ਇੱਕ ਇੰਪੋਰਟੈਂਟ ਗੱਲ ਇਹ ਆਈ ਆ ਕਿ ਜਿਹੜਾ ਮਲੇਸ਼ੀਆ ਉਹ ਪਿੱਛੇ ਵੀ ਆਪਾਂ ਡਿਸਕਸ ਕੀਤਾ ਹੈ ਸ਼ੇਅਰ ਕੀਤਾ ਗਿਆ ਸਾਰੇ মিডিਆ ਨਾਲ ਵੀ ਕਿ ਮਲੇਸ਼ੀਆ ਚ ਕਾਫੀ ਕ੍ਰਿਮੀਨਲ ਐਕਟੀਵਿਟੀ ਜਿਹੜੀਆਂ ਉਹ ਚੱਲ ਰਹੀਆਂ ਬਿਕਾਉਜ਼ ਉੱਥੋਂ ਪਾਕਿਸਤਾਨ ਨਾਲ ਲਿੰਕ ਕਰ ਲੈਂਦੇ ਨੇ ਲੋਕ ਫਿਰ ਇੰਡੀਆ ਆ ਕੇ ਉਸ ਰਹਿੰਦੇ ਆ ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਆ ਉੱਥੇ ਔਰ ਟਰੋਰ ਮੋਡਿਊਲ ਚ ਵੀ ਉੱਥੋਂ ਦੇ ਲੋਕਾਂ ਦਾ ਸ਼ਮੂਲੇਤਾਈ ਹੈ ਪਹਿਲਾਂ ਸੋ ਇਹਨੂੰ ਵੀ ਆਪਾਂ ਟੇਕ ਅਪ ਕਰਾਂਗੇ ਜਿਹੜੇ ਸੈਂਟਰਲ ਏਜੰਸੀਜ਼ ਨਾਲ ਇਸ ਤੋਂ ਬਾਅਦ ਜਿਹੜਾ ਰਣਜੋਤ ਦੀ ਗ੍ਰਿਫਤਾਰੀ ਹੋਈ ਹੈ ਉਹ ਤੋਂ ਵੀ ਦੋ ਪਿਸਟਲ ਮਿਲੇ ਆ ਉਹ ਚੋਲਾ ਸਾਹ ਦਾ ਰਹਿਣ ਵਾਲਾ ਹੈ ਮੇਨ ਜਿਹੜਾ ਹਵਾਲਾ ਦਾ ਕੰਮ ਉਹ ਕਰਦਾ ਹੈ ਔਰ ਇਹ ਜਿਹੜੇ ਪੈਸੇ ਨੇ ਚਾਹੇ ਉਹ ਵੈਪਨ ਦੀ ਜਿਹੜੀ ਡਿਲੀਵਰੀ ਦੇ ਦੇਣ ਜਾਂ ਹੀਰੋਇਨ ਦੇ ਦੇਣ ਰਣਜੋਤ ਹੀ ਹੈਂਡਲ ਕਰਦਾ ਸੀ ਔਰ ਵਾਪਸ ਪਾਕਿਸਤਾਨ ਜਾਂਦੇ ਸੀ ਡਿਫਰੈਂਟ ਹਵਾਲਾ ਚੈਨਲ ਤੋਂ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਆ ਤੋ ਮੈਂ ਸਮਝਦਾ ਵੀ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਵੈਪਨਸ ਦਾ ਨਾਰਕੋ ਔਰ ਹਵਾਲਾ ਇਹ ਮੋਡਿਊਲ ਬਸਟ ਹੋਇਆ ਔਰ ਇਹ ਚ ਫਰਦਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਬੜੀ ਇੰਪੋਰਟੈਂਟ ਰਹੇਗੀ ਕਿਉਂਕਿ ਹਵਾਲਾ ਦੇ ਜਿਹੜੇ ਜਿੰਨੇ ਵੀ ਫਾਈਨੈਂਸ਼ੀਅਲ ट्रांजੈਕਸ਼ਨ ਨੇ ਉਹ ਅਸੀਂ ਸਾਰੀਆਂ ਟਰੈਕ ਕਰ ਰਹੇ ਹਾਂ ਨਾ ਨੀਆ ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਕੇ ਕੀਤੀ ਜਾ ਰਹੀ ਹੈ ਇਹਦੇ ਚ ਮੇਨ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ और जगविंदर हरमिंदर जी एसीपी साहब अमोलक साड़े इंस्पेक्टर सीआईए और उन्हें टीम ने बहुत बढ़िया काम किया और ये बड़ा अच्छा इंटेलीजेंस बेस्ड ओपरेशन तो दो हजार तेई च वापस आ गया सी जो हरप्रीत है और गुरपाल भी दो हजार तेई च आ गया तो अज आके काफी देर तो क्योंकि उत्तर तो बैठे इन्होंने कनैक्शन हो गए ਇੱਕ ਦੂਜੇ ਨੂੰ ਉੱਥੇ ਜਾਣਦੇ ਵੀ ਨਹੀਂ ਸੀਗੇ ਕਾਮਨ ਫੈਕਟਰ ਜਿਹੜਾ ਰਾਣਾ ਸਵਗਲਰੀ ਆ ਕੇ ਸਾਹਮਣੇ ਆਇਆ ਉਹਨੇ ਜੋੜ ਤੋੜ ਕੀਤੇ ਤੇ ਅੱਗੇ ਤੋਂ ਅੱਗੇ ਇਹਨਾਂ ਦਾ ਇਥੇ ਮੋਡਿਊਲ ਬਣਦਾ ਰਿਹਾ ਇਹਨਾਂ ਦੀ ਏਜ ਗਰੁੱਪ ਕੀ ਹੈ ਏਜ ਗਰੁੱਪ 23 ਸਾਲ ਦਾ ਹੈਗਾ ਹਰਪ੍ਰੀਤ 21 ਸਾਲ ਦਾ ਗੁਰਪਾਲ ਹੈ 33 ਸਾਲ ਦਾ ਰੰਜੋਦ ਹੈ ਜਿਹੜਾ ਹਵਾਲਾ ਨਾਲ ਸਾਰੇ ਐਗਰੀਕਲਚਰ ਦਾ ਹੀ ਕੰਮ ਕਰਦੇ ਉਹਨੇ ਗੁਰਪਾਲ ਤੇ ਰੰਜੋਦ ਤੇ ਹਰਪ੍ਰੀਤ ਨਾਲ ਡਰਾਈਵਰੀ ਵੀ ਕਰਦਾ ਹੈ ਅਲੱਗ-ਅਲੱਗ ਜਗ੍ਹਾ ਤੋਂ ਫੜੇ ਗਏ ਜੀ ਪਹਿਲਾਂ ਜਿਹੜੇ ਹਰਪ੍ਰੀਤ ਤੇ ਗੁਰਪਾਲ ਫੜੇ ਜਾਂਦੇ ਆ ਉਹਨਾਂ ਤੋਂ ਕੁਝ ਰਿਕਵਰੀ ਹੋਈ ਪਿਸਤਲ ਦੀ ਫਿਰ ਉਸ ਤੋਂ ਬਾਅਦ ਰੰਜੋਦ ਦਾ ਨਾਮ ਆਇਆ ਟਰੈਕ ਕਰਦੇ ਕਹਿੰਦੇ ਰੰਜੋਦ ਤੋਂ ਵੀ ਦੋ ਪਿਸਤਲ ਮਿਲ ਗਏ ਹੀਰੋਇਨ ਸਾਰੀ ਜਿਹੜੀ ਆ ਉਹ ਉਹ ਹਰਪ੍ਰੀਤ ਤੇ ਗੁਰਪਾਲ ਤੋਂ ਮਿਲੀ ਹੈ ਤੇ ਡਰਗ ਮਨੀ ਤੇ ਜਿਹੜਾ ਹਵਾਲਾ ਕਨੈਕਸ਼ਨ ਤੇ ਦੋ ਪਿਸਤਲ ਜਿਹੜੇ ਆ ਰੰਜੋਦ ਤੋਂ ਵੀ ਕੁਆਲਿਫਿਕੇਸ਼ਨ ਦੀ ਪਲੱਸ 2 ਹੈਗੇ ਆ ਹਰਪ੍ਰੀਤ ਤੇ ਗੁਰਪਾਲ ਰਮਜੋਤ 6ਵੀਂ ਪਾਸ ਹੈ। ਕੋਈ ਕੰਮ ਦੀ ਜੀ ਆਸ ਹੈ ਸਰ ਹੋ ਤਾਂ ਪਹਿਲਾਂ ਜੀ ਪਹਿਲਾਂ ਕਿਸ ਨਹੀਂ ਹੈਗੇ। ਲੱਗਦਾ ਜੀ ਕਿਉਂਕਿ ਇਹਨਾਂ ਦਾ ਨੈਟਵਰਕ ਅਜੇ ਰਾਣੇ ਦੇ ਹੋਰ ਨੈਟਵਰਕ ਇੱਥੇ ਸਾਡੇ ਸਾਹਮਣੇ ਆਏ ਉਹਨਾਂ ਤੇ ਕੰਮ ਕਰ ਰਹੇ ਆ। ਠੀਕ ਹੈ। ਥੈਂਕ ਯੂ।